ਸਰਕਾਰ ਵੱਲੋਂ ਸਿਹਤ ਸੁਵਿਧਾ ਜਿਹੜੀਆਂ ਵਧੀਆ ਕਰਨ ਵਾਸਤੇ ਲਗਾਤਾਰ ਯਤਨ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਅ, ਅ, ਕਰੀਬ ਜਿਹੜੇ ਆ ਵੀ ਉਹ ਚੈਕਿੰਗ ਦਾ ਦੌਰ ਵੀ ਜਿਹੜਾ ਚੱਲਦਾ, ਕਿਉਂਕਿ ਅੱਜ ਜਿਹੜੇ ਪੰਜਾਬ ਹੈਲਥ ਅ, ਕ- ਕਮਿਸ਼ਨ ਜਿਹੜੇ ਕਾਰਪੋਰੇਸ਼ਨ ਦੇ ਡਾਇਰੈਕਟਰ ਨੇ ਉਹ ਫਿਰੋਜ਼ਪੁਰ ਪਹੁੰਚੇ ਨੇ, ਜਿਨ੍ਹਾਂ ਨੇ ਆਪਣਾ ਇੱਕ ਵਿਜ਼ਿਟ ਕੀਤੀ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਚੰਡੀਗੜ੍ਹ ਤੋਂ ਜਿਹੜੀ ਆ ਟੀਮ ਆਈ ਆ, ਕਿਉਂਕਿ ਇਹਨਾਂ ਦਾ ਮਕਸਦ ਹੈ ਵੀ ਜਿਹੜੇ ਪੁਰਾਣੇ ਜਿਹੜੀਆਂ ਮਸ਼ੀਨਾਂ ਹੋ ਚੁੱਕੀਆਂ ਉਹਨਾਂ ਦਾ ਬਦਲਾਅ ਕਰਨਾ ਅਤੇ ਹੋਰ ਵੀ ਜਿਹੜੇ ਅਮ, ਇੱਥੇ ਜਿਹੜੇ ਰੁਕੇ ਕੰਮ ਹੈ ਉਹਨਾਂ ਨੂੰ ਹੋਰ ਤੇਜ਼ੀ ਦੇਣੀ ਆ, ਤਾਂ ਜੋ ਲੋਕਾਂ ਵਾਸਤੇ ਜਿਹੜੀਆਂ ਵਧੀਆ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾ ਸਕਣ, ਕਿਉਂਕਿ ਕਈ ਵਾਰ ਲੋਕਾਂ ਨੂੰ ਸ਼ਿਕਾਇਤਾਂ ਹੁੰਦੀਆਂ ਵੀ ਕਈ ਮੁਸ਼ਕਲ ਆਉਂਦੀਆਂ, ਖਾਸ ਤੌਰ ਤੇ ਉਦੋਂ ਜਦੋਂ ਡਾਕਟਰ ਬਾਹਰ ਦੀ ਦਵਾਈ ਲਿਖਦੇ ਆ, ਉਦੋਂ ਲੋਕਾਂ ਨੂੰ ਜਿਹੜੀਆਂ ਪੇਸ਼ੈਂਟ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕਾਫੀ ਜਿਹੜੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਨੂੰ ਦੇਖਦੇ ਹੋਏ ਹੁਣ ਅਮ, ਚੰਡੀਗੜ੍ਹ ਤੋਂ ਇੱਕ ਟੀਮ ਜਿਹੜੀ ਆ ਫਿਰੋਜਪੁਰ ਸਿਵਲ ਹੋਸਪਿਟਲ ਪਹੁੰਚੀ ਆ, ਜੋ ਇੱਥੇ ਅਮ, ਨਿਰੀਖਣ ਕਰਦੀ ਪਈ ਆ ਵੀ ਆਖਿਰ ਕਿਹੜੀਆਂ ਉਹ ਦਵਾਈਆਂ ਨੇ ਜਿਨ੍ਹਾਂ ਦੀ ਘਾਟ ਇੱਥੇ ਮਹਿਸੂਸ ਹੋ ਰਹੀ ਆ ਤੇ ਜਿਹੜੇ ਕਿਹੜੇ ਮ- ਮਸ਼ੀਨਾਂ ਨੇ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ ਤੇ ਜਿਨ੍ਹਾਂ ਨੂੰ ਹੁਣ ਬਦਲਣ ਦੀ ਲੋੜ ਹੈਗੀ ਆ। ਸਾਰੀਆਂ ਜਿਹੜਾ ਅਮ, ਵੀ ਚੀਜ਼ ਦੀ ਜਿਹੜੀ ਆ ਜਾਂਚ ਜਿਹੜੀ ਆ ਇੱਥੇ ਅਤੇ ਡਾਕਟਰ ਜਿਹੜੇ ਮੌਜੂਦ ਨੇ ਉਹਨਾਂ ਕੋਲ ਲਿੱਤੀ ਜਾ ਰਹੀ ਆ। ਲਗਾਤਾਰ ਜਿਹੜੀਆਂ ਸਰਕਾਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਫਿਰੋਜ਼ਪੁਰ ਹੋਸਪਿਟਲ ਵਿੱਚ ਮਰੀਜ਼ਾਂ ਨੂੰ ਨਾ ਆਵੇ ਤੇ ਜਿਸ ਕਰਕੇ ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਝੇਲਣੀਆਂ ਪੈਣ। ਜਦੋਂ ਵੀ ਇਹ ਟੀਮ ਜਿਹੜੀ ਆਉਂਦੀ ਆ, ਹਮੇਸ਼ਾ ਇਹੀ ਗੁਣਗਾਨ ਤਾਂ ਜ਼ਰੂਰ ਕਰਦੀ ਆ ਵੀ ਇੱਥੇ ਸਭ ਕੁਝ ਵਧੀਆ, ਆਲ is well ਹੈ, ਲੇਕਿਨ ਕੁਝ ਕਮੀਆਂ ਹੁੰਦੀਆਂ ਨੇ, ਉਹਨਾਂ ਵੱਲ ਇਹਨਾਂ ਦਾ ਧਿਆਨ ਕਿਉਂ ਨਹੀਂ ਜਾਂਦਾ? ਇੱਕ ਵੱਡਾ ਸਵਾਲ ਜਿਹੜਾ ਉਹ ਜ਼ਰੂਰ ਖੜ੍ਹੇ ਹੁੰਦੇ ਆ, ਕਿਉਂਕਿ ਜਦੋਂ ਇਹਨਾਂ ਦੀ ਟੀਮ ਆਉਣੀ ਹੁੰਦੀ ਹੈ ਤੇ ਇਹ ਜਿਹੜੇ ਡਾਕਟਰਾਂ ਨੂੰ ਜਾਂ ਐਸਐਮਓ ਨੂੰ ਪਹਿਲਾਂ ਹੀ ਭਿਣਕ ਪੈ ਜਾਂਦੀ ਹੈ ਵੀ ਇਹ ਜਿਹੜੀ ਟੀਮ ਹੈ ਫਿਰੋਜ਼ਪੁਰ ਪਹੁੰਚੇਗੀ, ਤੇ ਜਿਸ ਕਰਕੇ ਸਾਰੀਆਂ ਤਿਆਰੀਆਂ ਪਹਿਲਾਂ ਹੀ ਕੀਤੀਆਂ ਹੁੰ- ਜਾਂਦੀਆਂ ਨੇ ਤੇ ਉਸ ਜਗ੍ਹਾ 'ਤੇ ਹੀ ਨਿਰੀਖਣ ਕਰਾਇਆ ਜਾਂਦਾ ਹੈ ਜਿੱਥੇ ਇਹਨਾਂ ਦੀਆਂ ਜਿਹੜੀਆਂ ਸਾਫ਼ ਸਫਾਈ ਹੋਵੇ ਤੇ ਜਾਂ ਪੂਰੇ ਇੰਤਜ਼ਾਮ ਜਿਹੜੇ ਪੁਖਤਾ ਹੋਣ, ਤੇ ਉੱਥੋਂ ਦੀਆਂ ਜਿਹੜੀਆਂ ਅਮ, ਤਿਆਰੀਆਂ ਨੂੰ ਲੈ ਕੇ ਸਾਰੇ ਜਿਹੜੇ ਆ ਵੀ ਉਹ ਉੱਥੇ ਹੀ ਨਿਰੀਖਣ ਇਹ ਕਰਵਾਇਆ ਜਾਂਦਾ। ਤੇ ਕੁਛ ਘਾਟ ਜਿਹੜੀ ਹੈਗੀ ਆ ਜ਼ਰੂਰ ਹੈ, ਕਿਉਂਕਿ ਇੱਕ ਅਮ, ਡਾਕਟਰਾਂ ਨੂੰ ਵੀ ਇੱਕ ਜਿਹੜਾ ਮੈਸੇਜ ਵੀ ਡਾਇਰੈਕਟਰ ਵੱਲੋਂ ਦਿੱਤਾ ਜਾ ਰਿਹਾ, ਸਾਫ਼ ਸਾਫ਼ ਤੌਰ 'ਤੇ ਸੁਚੇਤ ਵੀ ਕੀਤਾ ਜਾ ਰਿਹਾ ਵੀ ਕੋਈ ਵੀ ਜਿਹੜੇ ਡਾਕਟਰ ਹੈ ਉਹ ਬਾਹਰ ਦੀ ਦਵਾਈ ਨਾ ਲਿਖਣ, ਜਿਸ ਕਰਕੇ ਕੋਈ ਮਰੀਜ਼ਾਂ ਨੂੰ ਜਿਹੜੀ ਆ ਮੁਸ਼ਕਲ ਮੁਸ਼ਕਲ ਨਾ ਨਾ ਆਵੇ। ਅਗਰ ਜੇ ਕੋਈ ਦਵਾਈ ਖਤਮ ਵੀ ਹੁੰਦੀ ਹੈ, ਜੇ ਬਾਹਰੋਂ ਲਿਖਣੀ ਅ, ਜ਼ਰੂਰੀ ਵੀ ਪੈਂਦੀ ਆ, ਤੇ ਉਹ ਐਸਐਮਓ ਜਿਹੜੇ ਆ ਵੀ ਆਪਣੇ ਜਿਹੜੇ ਹੋਸਪਿਟਲ ਦਾ ਜਿਹੜਾ ਖਰਚਾ ਜਾਂ ਫੰਡ ਹੁੰਦਾ ਉਹਦੇ ਤੋਂ ਜਿਹੜੀ ਆ ਮਰੀਜ਼ਾਂ ਨੂੰ ਉਹ ਜਿਹੜੀ ਆ ਉਹ ਮੁਹੱਈਆ ਕਰਵਾਉਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਮਰੀਜ਼ਾਂ ਨੂੰ ਬਾਹਰੋਂ ਜਿਹੜੀ ਦਵਾਈ ਖਰੀਦਣ ਦੀ ਲੋੜ ਨਾ ਪਵੇ। ਇੱਥੇ ਜਿਹੜੇ ਤੁਸੀਂ ਦੇਖ ਸਕਦੇ ਹੋ ਵੀ ਕੁਛ ਲੋਕ ਵੀ ਜਿਹੜੇ ਸਟਾਫ ਵੀ ਇੱਥੇ ਖੜ੍ਹਿਆ, ਉਹਨਾਂ ਦੀ ਤਸਵੀਰਾਂ ਵੀ ਅਸੀਂ ਦਿਖਾਉਂਦੇ ਹਾਂ ਵੀ, ਕਿਉਂਕਿ ਜਦੋਂ ਇਹ ਟੀਮ ਜਿਹੜੀ ਬਾਹਰੋਂ ਆਉਂਦੀ ਆ ਕਾਫੀ ਲੋਕ ਵੀ ਇਹ ਸੋਚਦੇ ਆ ਵੀ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰੀਏ ਜਾਂ ਆਪਣੀਆਂ ਮੁਸ਼ਕਲਾਂ ਉਹਨਾਂ ਨੂੰ ਦੱਸੀਏ, ਲੇਕਿਨ ਕੁਛ ਲੋਕ ਜਿਹੜੇ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਗ- ਉਹਨਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ, ਗੱਲ ਵੀ ਨਹੀਂ ਕਰ ਪਾਉਂਦੇ, ਜਿਸ ਕਰਕੇ ਉਹਨਾਂ ਨੂੰ ਨਿਰਾਸ਼ਾ ਵੀ ਤਾਂ ਜ਼ਰੂਰ ਹੁੰਦੀ ਆ। ਲੇਕਿਨ ਇਹ ਜਿਹੜੀ ਵਿਜ਼ਿਟ ਹੈਗੀ ਆ ਇੱਕ ਹੋਸਪਿਟਲ ਦੀ ਵਧੀਆ ਜਿਹੜੀ ਆ ਵੀ ਕੰਮਕਾਜ ਨੂੰ ਤੇਜ਼ੀ ਦੇਣ ਵਾਸਤੇ ਜਿਹੜੀ ਆ ਇਹ ਵਿਜ਼ਿਟ ਜਿਹੜੀ ਰੱਖੀ ਗਈ ਆ। ਇੱਥੇ ਅਸੀਂ ਪੁੱਛਦੇ ਹਾਂ ਵੀ ਇਹ ਲੋਕ ਜਿਹੜੇ ਇੱਥੇ ਪਹੁੰਚੇ ਕਾਹਦੇ ਵਾਸਤੇ ਆਏ ਆ। ਭਾਜੀ, ਕਿਸ ਕੰਮ ਆਏ ਤੁਸੀਂ ਇੱਥੇ?
ਹਾਂਜੀ, ਅਜੇ ਹੁਣੇ ਆਏ।
ਤੁਸੀਂ ਕਿਸ ਕੰਮ ਆਏ ਹੋ? ਕਿਸ ਕੰਮ ਆਏ ਹੋ?
ਕਿਸੇ ਮਿਲਣਾ ਹੈ?
ਮਿਲਣਾ ਸੀ ਕਿਸੇ ਨੂੰ? ਕੋਈ ਬਿਮਾਰ ਹੈ ਜਾਂ ਵੈਸੇ?
ਨਹੀਂ, ਵੈਸੇ।
ਜਿਹੜੇ ਲੋਕ ਆ ਉਹ ਮਿਲਣ ਵਾਸਤੇ ਵੀ ਆਏ ਨੇ। ਦੇਖਦੇ ਆ ਵੀ ਕੋਈ ਡਾਕਟਰ ਜਿਹੜੇ ਆ ਵੀ ਉਹਨਾਂ ਨੂੰ ਮਿਲਦੇ ਆ ਜਾਂ ਨਹੀਂ ਮਿਲਦੇ, ਜਾਂ ਡਾਕਟਰ ਜਿਹੜੇ ਉਹਨਾਂ ਨੂੰ ਮਿਲਦੇ ਕਿ ਨਹੀਂ ਮਿਲਦੇ, ਜਿਹੜੀਆਂ ਸੁਵਿਧਾ ਲੋਕਾਂ ਨੂੰ ਚਾਹੀਦੀਆਂ ਉਹ ਜਿਹੜੀਆਂ ਪੂਰੀਆਂ ਵੀ ਖਰੀਆਂ ਉਹ ਉਹਨਾਂ ਦੇ ਖਰੇ ਉਤਰਦੇ ਆ ਜਾਂ ਨਹੀਂ ਉਤਰਦੇ, ਇਹ ਦੇਖਣਾ ਇੱਕ ਬਾਕੀ ਉਹ ਜ਼ਰੂਰ ਹੋਵੇਗਾ। ਲੇਕਿਨ ਕਿਹਾ ਜਾ ਜਾ ਸਕਦਾ ਵੀ ਜਿਹੜੇ ਨੇ ਸਿਹਤ ਸੁਵਿਧਾ ਨੂੰ ਹੋਰ ਬਿਹਤਰ ਬਣਾਉਣ ਵਾਸਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ, ਜਿਸ ਜਿਸ ਕਰਕੇ ਚੰਡੀਗੜ੍ਹ ਤੋਂ ਟੀਮ ਜਿਹੜੀ ਆ ਉਹ ਫਿਰੋਜ਼ਪੁਰ ਪਹੁੰਚੀ ਆ, ਉਹ ਨਿਰੀਖਣ ਕਰਦੀ ਪਈ ਆ। ਪੰਜਾਬ ਸਟੇਟ ਕਾਰਪੋਰੇਸ਼ਨ ਦੇ ਡਾਇਰੈਕਟਰ ਜਿਹੜੇ ਆ ਅੱਜ ਖੁਦ ਜਿਹੜੇ ਇੱਥੇ ਆਏ ਨੇ ਵੀ ਅਨਿਲ ਗੋ- ਗੋਇਲ ਜੀ ਆ ਉਹਨਾਂ ਦਾ ਨਾਮ ਹੈ, ਦੱਸਿਆ ਜਾ ਰਿਹਾ ਵੀ ਉਹ ਜਿਹੜੇ ਆਏ ਨੇ ਉਹ ਵਿਜ਼ਿਟ ਕਰਦੇ ਪਏ ਆ ਤੇ ਜਿਹੜੀਆਂ ਕੋਈ ਖਾਮੀਆਂ ਜਾਂ ਜਿਹੜੀਆਂ ਅ, ਸਮਾਨ ਜਿਹੜਾ ਕੋਈ ਪੁਰਾਣੀਆਂ ਮਸ਼ੀਨਾਂ ਹੋ ਗਈਆਂ ਉਹਨਾਂ ਨੂੰ ਬਦਲਣ ਵਾਸਤੇ ਵੀ ਉਹ ਲਿਖ ਕੇ ਜਿਹੜਾ ਉਹ ਸਾਰਾ ਲੈ ਕੇ ਜਾਣਗੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਆ ਸਿਵਲ ਹਸਪੀਟਲ ਫਿਰੋਜ਼ਪੁਰ ਵਿੱਚ ਨੇ ਨਾ ਜਿਹੜੀ ਆ ਵੀ ਉਹ ਰਵੇ, ਤਾਂ ਜੋ ਮਰੀਜ਼ ਆ ਉਹਨੂੰ ਲੈ ਕੇ ਪਰੇਸ਼ਾਨ ਹੋਣ।
ਸਰ, ਅੱਜ ਫਿਰੋਜਪੁਰ ਸਿਵਲ ਹੋਸਪਿਟਲ ਦੀ ਚੈਕਿੰਗ ਕੀਤੀ ਗਈ, ਸਰ ਕੀ ਖਾਮੀਆਂ ਪਾਈ ਗਈ?
ਅੱਜ ਨਾ ਜੀ ਮੈਂ ਇੱਥੇ ਸਪੋਰਟਿਵ ਸੁਪਰਵਿਜ਼ਨ ਤੇ ਆਇਆ ਸੀ। ਉਹ ਜਿਹੜਾ ਮਤਲਬ ਇਹ ਲਗਾਤਾਰ ਚੱਲਦਾ ਹੀ ਰਹਿੰਦਾ ਹੈ, ਕਦੇ ਨਾ ਕਦੇ ਕੋਈ ਹਸਪੀਟਲ, ਜਿਸ ਤਰ੍ਹਾਂ ਸਵੇਰੇ ਬਠਿੰਡਾ ਵੀ ਚੈੱਕ ਕੀਤਾ ਹੈ, ਫਿਰ ਬਾਅਦ ਕੋਟਕਪੂਰਾ ਕੀਤਾ ਹੈ, ਨਰਸਿੰਗ ਸਕੂਲ ਵੀ ਚੈੱਕ ਕੀਤਾ ਬਠਿੰਡੇ ਵਾਲਾ ਅਤੇ ਹੁਣ ਫਿਰੋਜ਼ਪੁਰ ਆਏ। ਜਿੱਥੇ ਜਿੱਥੇ ਜਿਹੜੀਆਂ ਸਾਡੀਆਂ ਮਰੀਜ਼ਾਂ ਨੂੰ ਸੇਵਾਵਾਂ ਮਿਲ ਰਹੀਆਂ, ਉਹਦੇ ਬਾਰੇ ਸਾਰੀ ਜਾਣਕਾਰੀ ਲੈਣਾ, ਜਿਹੜੇ ਸਾਡੇ ਇੱਥੇ ਲੋਕਲ ਲੈਵਲ 'ਤੇ ਆਫੀਸਰ ਸਾਹਿਬਾਨ ਹੈ ਉਹਨਾਂ ਨੂੰ ਟਾਈਮ ਟੂ ਟਾਈਮ ਸੁਚੇਤ ਕਰਨਾ, ਉਹਨਾਂ ਦੇ ਧਿਆਨ ਵਿੱਚ ਲਿਆਉਣਾ। ਇਸ ਦੇ ਨਾਲ ਹੀ ਕਾਰਪੋਰੇਸ਼ਨ ਦੇ ਅੰਡਰ ਜਿਹੜਾ ਕੋਈ ਬਹੁਤ ਪੁਰਾਣਾ ਸਮਾਨ ਜਿਹੜਾ ਹੁਣ ਕੰਮ ਕਰਨ ਲਾਇਕ ਨਹੀਂ ਰਿਹਾ, ਉਸ ਨੂੰ ਕੰਡੈਮ ਕਰਨਾ ਸੀਗਾ। ਉਹਦੀ ਜਿਹੜੀ ਸਟੇਟ ਲੈਵਲ ਦੀ ਜਿਹੜੀ ਟੀਮ ਹੈਗੀ ਉਹ ਵੀ ਨਾਲ ਆਈ ਹੋਈ ਹੈ। ਸਾਡੇ ਬਾਇਓਮੈਡੀਕਲ ਇੰਜੀਨੀਅਰ ਹੈ, ਸਾਡੇ I T cell ਦੇ ਜਿਹੜੇ ਇੰਚਾਰਜ ਹੈਗੇ ਉਹ ਵੀ ਨਾਲ ਆਏ ਹੋਏ ਆ, ਤਾਂ ਉਹ ਵੀ ਅੱਜ ਹੀ ਕੰਮ ਕਰਨਾ ਸੀ। ਮੈਨੂੰ ਇੱਥੇ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜਦੋਂ ਮੈਂ ਲਾਸਟ ਟਾਈਮ ਆਇਆ ਸੀ, ਉਸ ਤੋਂ ਬਾਅਦ ਅੱਜ ਦੁਬਾਰਾ ਆਇਆ ਔਰ ਅੱਜ ਬੜਾ ਅੱਛਾ ਲੱਗ ਰਿਹਾ ਫਿਰੋਜ਼ਪੁਰ ਆ ਕੇ। ਕਾਫੀ ਨੀਟ ਐਂਡ ਕਲੀਨ ਹੈ ਹਸਪੀਟਲ ਅਤੇ ਲਾਸਟ ਟਾਈਮ ਨਾਲੋਂ ਸਾਡੇ ਐਸ ਐਮ ਓ ਸਾਹਿਬ, ਸਾਡੇ ਡੀ ਐਮ ਸੀ ਸਾਹਿਬ ਨੇ ਬੜੀ ਮਿਹਨਤ ਦੇ ਨਾਲ ਇੱਥੇ ਕੰਮ ਕੀਤਾ ਹੈ ਔਰ ਜਿਹੜੇ ਹਿਸਾਬ ਨਾਲ ਕੰਡਮੇਸ਼ਨ ਦਾ ਸਮਾਨ ਵਗੈਰਾ ਇਹਨਾਂ ਨੇ ਸਾਰੇ ਸੈਪਰੇਟਲੀ ਲਿਸਟਾਂ ਬਣਾ ਕੇ ਰੱਖੀਆਂ ਹੋਈਆਂ, ਉਹ ਵੀ ਇੱਕ ਸ਼ਲਾਘਾਯੋਗ ਕੰਮ ਹੈਗਾ। ਅਤੇ ਇਹਨਾਂ ਨੂੰ ਇੱਕ ਵਾਰੀ ਫਿਰ ਸੁਚੇਤ ਕਰਕੇ ਜਾ ਰਹੇ ਹਾਂ ਕਿ ਕਿਸੇ ਵੀ ਮਰੀਜ਼ ਤੋਂ ਕੋਈ ਵੀ ਦਵਾਈ ਬਾਹਰੋਂ ਨਹੀਂ ਮੰਗਵਾਉਣੀ। ਪਹਿਲੀ ਗੱਲ ਤਾਂ ਡਾਕਟਰ ਲਿਖਣ ਹੀ ਨਾ, ਜੋ ਅਵੇਲੇਬਲ ਹੈਗੀ ਸਰਕਾਰ ਦੀਆਂ ਉਹੀ ਲਿਖਣ। ਜੇ ਫਿਰ ਵੀ ਲੋੜ ਪੈਂਦੀ ਹੈ ਮਰੀਜ਼ ਦੇ ਹੱਕ 'ਚ ਕੋਈ ਦਵਾਈ ਬਾਹਰੋਂ ਲੈਣ ਦੀ, ਤਾਂ ਫਿਰ ਉਹ ਮਾਨਯੋਗ ਐਸ ਐਮ ਓ ਸਾਹਿਬ ਆਪਦੇ ਜਿਹੜੇ ਉਹਨਾਂ ਨੂੰ ਸਰਕਾਰ ਨੇ ਪੈਸੇ ਦੇ ਰੱਖੇ ਉਹਨਾਂ ਵਿੱਚੋਂ ਲੈ ਕੇ ਦੇਣਗੇ। ਮਰੀਜ਼ ਦੀ ਆਊਟ ਆਫ ਪਾਕਟ ਜਿਹੜੀ ਖਰਚਾ ਹੈਗਾ ਉਹ ਜ਼ੀਰੋ ਹੋਣਾ ਚਾਹੀਦਾ।
ਸਰ, ਜੋ ਕੋਈ ਡਾਕਟਰ ਪਾਇਆ ਜਾਂਦਾ ਕਿ ਬਾਹਰ ਦੀ ਦਵਾਈ ਲਿਖਦੇ ਹੋਏ ਮੌਕੇ 'ਤੇ, ਤੇ ਸਰ ਉਹਦੇ ਤੋਂ ਕਿੱਦਾਂ ਦੀ ਕਾਰਵਾਈ?
ਨਹੀਂ, ਦੇਖੋ, ਜਿਹੜੇ ਡਾਕਟਰ ਹੈਗੇ ਆ ਉਹ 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 ਅਸੀਂ ਉਹਨਾਂ ਨੂੰ ਅਸੀਂ ਕਿ ਸੁਚੇਤ ਕਰ ਦਿੱਤਾ ਹੈ ਕਿ ਆਪਦੇ ਕੋਲ ਇਹੋ ਜੋ ਦਵਾਈਆਂ ਸਾਡੇ ਕੋਲ ਸਰਕਾਰ ਦੀਆਂ ਉਪਲਬਧ ਹੈ ਉਹਨਾਂ ਦੇ ਵਿੱਚੋਂ ਹੀ ਲਿਖਣ। ਪਰ ਮਰੀਜ਼ ਦੀ ਸਿਹਤ ਦੇ ਸੰਬੰਧ ਦੇ ਵਿੱਚ ਜੇ ਮਰੀਜ਼ ਨੂੰ ਡਾਕਟਰ ਨੂੰ ਲੱਗਦਾ ਹੈ ਕਿ ਕੋਈ ਦਵਾਈ ਬਾਹਰੋਂ ਲੋੜੀਂਦੀ ਹੈ, ਤਾਂ ਫਿਰ ਉਹ ਡਾਕਟਰ ਸਾਹਿਬ ਨੂੰ ਇਹ ਜਾਣਦੇ ਹੋਏ ਕਿ ਇਹ ਦਵਾਈ ਸਾਡੇ ਕੋਲ ਨਹੀਂ ਹੈਗੀ, ਐਸ ਐਮ ਓ ਸਾਹਿਬ ਨਾਲ ਸੰਪਰਕ ਕਰਾ ਕੇ ਉਹ ਦਵਾਈ ਅੰਦਰੋਂ ਹੀ ਦਵਾਉਣੀ ਚਾਹੀਦੀ ਹੈ, ਮਰੀਜ਼ ਦਾ ਪੈਸਾ ਨਹੀਂ ਲੱਗਣਾ ਚਾਹੀਦਾ। ਲਿਖੋ ਦਵਾਈ ਜਿਹੜੀ ਲਿਖਣੀ ਹੈ ਬਾਹਰੋਂ, ਕੋਈ ਗੱਲ ਨਹੀਂ, ਫਿਰ ਆਪਦੇ ਐਸ ਐਮ ਓ ਸਾਹਿਬ ਦੇ ਧਿਆਨ 'ਚ ਲਿਆ ਕੇ ਦਵਾਈ ਖਰੀਦ ਕੇ ਦਿਓ ਬਾਹਰੋਂ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।